ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬਿਜਲੀ ਸੰਸ਼ੋਧਨ ਬਿੱਲ ਅਤੇ ਆਪਣੀਆਂ ਹੋਰ ਲੰਬਿਤ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ। ਇਸ ਦੌਰਾਨ ਕਿਸਾਨ ਨੇਤਾ ਸਰਵਣ ਸਿੰਘ ਪੰਧੇਰਾ ਨੇ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਅਜੇ ਤੱਕ ਨਹੀਂ ਮੰਨਿਆ ਗਿਆ, ਜਿਸ ਕਾਰਨ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਏਕਾ ਜਿੰਦਾਬਾਦ।
ਠੀਕ ਹੈ। ਹਾਂ, ਦੇਖੋ, ਅੱਜ ਪੂਰੇ ਪੰਜਾਬ ਦੇ ਅੰਦਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ, ਉਹਦੀਆਂ 9 ਤੋਂ 10 ਜਥੇਬੰਦੀਆਂ ਡੀਸੀ ਸਾਹਿਬਾਨ ਨੂੰ ਆਉਣ ਵਾਲੇ ਮੋਰਚੇ ਦੇ ਵਿੱਚ ਆ ਮੰਗ ਪੱਤਰ ਦੇਣ ਆਏ ਅਸੀਂ। ਤਾਂ ਇਹ ਮੰਗ ਪੱਤਰ ਜਿਹੜਾ ਵਾ 17 ਨੂੰ ਆਲ ਪੰਜਾਬ ਦੇ ਡੀਸੀ ਸਾਹਿਬਾਨ ਤੇ ਸਾਡਾ ਮੋਰਚਾ ਸ਼ੁਰੂ ਹੋ ਰਿਹਾ ਹੈਗਾ ਔਰ ਉਦੋਂ ਗਾਂਹ ਮੋਰਚਾ ਅੱਗੇ ਚੱਲੂਗਾ। ਜੇ ਸਾਡੀ ਗੱਲ ਨਾ ਸੁਣੀ ਗਈ ਤੇ ਮਜਬੂਰ ਹੋ ਕੇ ਸਾਨੂੰ ਰੇਲਾਂ ਤੇ ਜਾਣਾ ਪਊਗਾ। ਇਹ ਉਹਦਾ ਮੰਗ ਪੱਤਰ ਹੈਗਾ। ਮੰਗ ਪੱਤਰ ਦੀਆਂ ਮੁੱਖ ਮੰਗਾਂ, ਇੱਕ ਤਾਂ ਬਿਜਲੀ ਬੋਰਡ ਦਾ ਨਿੱਜੀਕਰਨ, ਪ੍ਰੀਪੇਡ ਮੀਟਰ ਔਰ ਪੰਜਾਬ ਦੀਆਂ ਜਨਤਕ ਜਾਇਦਾਦਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਵੇਚਣ ਡਈ ਆ। ਸੈਕੰਡ, ਉਹਦਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ, ਜਿਹੜਾ ਸ਼ੰਭੂ ਖਨੌਰੀ ਦਾ ਮੁੱਖ ਮੋਰਚਾ ਵਾ, ਉਹਦੇ ਵਿੱਚ ਜਿਵੇਂ ਸਾਡੀਆਂ ਉੱਥੇ ਕੁੱਟ ਮਾਰ ਕੇ ਸਾਨੂੰ ਜਿਵੇਂ ਮੋਰਚਾ ਖਾਲੀ ਕਰਾਇਆ ਗਿਆ ਪੰਜਾਬ ਸਰਕਾਰ ਵੱਲੋਂ, ਕੱਲਾ ਸ਼ੰਭੂ ਦਾ ਹੀ 3 ਕਰੋੜ 77 ਲੱਖ ਰੁਪਈਆ ਜਿਹੜਾ ਉਹਦਾ ਹਜੇ ਸਾਡਾ ਬਣਿਆ ਦਿੱਤਾ ਨਹੀਂ ਗਿਆ। ਕੱਲਾ ਟਰੈਕਟਰ ਟਰਾਲੀਆਂ ਨਹੀਂ ਹੈਗੀਆਂ, ਜਿਹੜੇ ਉਹਦੇ ਦੋਸ਼ੀ ਅਧਿਕਾਰੀ ਆ ਔਰ ਜਿਨ੍ਹਾਂ ਤੇ ਇਲਜ਼ਾਮ, ਜਿਵੇਂ ਆਮ ਆਦਮੀ ਪਾਰਟੀ ਦੇ ਉੱਥੋਂ ਦੇ ਐਮਐਲਏ ਗੁਰਲਾਲ ਘਨੌਰ ਦੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਲੱਭੀਆਂ ਗਈਆਂ। ਜਿਵੇਂ ਅਸੀਂ ਵੇਖਿਆ ਜਿਹੜੀ ਨਾਭਾ ਦੀ ਕੌਂਸਲਰ ਸੀਗੀ, ਉਹਦੇ ਪਤੀ ਦੀ ਜਿਹੜੀ ਵਰਕਸ਼ਾਪ ਆ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। ਪਿਛਲੇ ਦਿਨੀਂ ਜਿਹੜਾ ਆਈਓ ਵਾ ਉੱਥੋਂ ਦਾ, ਉਹਦੇ ਜਿਹੜਾ ਕੋਠੀ ਦਾ ਵਿਹੜਾ ਸੀ, ਉਹਦੇ ਵਿੱਚੋਂ ਟਰਾਲੀਆਂ ਦਾ ਸਮਾਨ ਮਿਲ ਗਿਆ। ਇਹ ਸਾਰੇ ਜਾਂਚ ਅੱਗੇ ਜਾ ਕੇ ਦੋਸ਼ੀ ਫੜੇ ਜਾਣੇ ਚਾਹੀਦੇ ਜਿਨ੍ਹਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ। ਉਸ ਮੋਰਚੇ ਵਿੱਚ ਜਿਹੜੇ ਵੀ ਜ਼ਖਮੀ ਹੋਏ ਸਾਡੇ ਕਿਸਾਨ ਆ, ਗੰਭੀਰ ਜ਼ਖਮੀ ਹੋਏ ਆ, ਸਾਰਿਆਂ ਦਾ ਮੁਆਵਜ਼ਾ, ਸ਼ਹੀਦ ਹੋਇਆਂ ਦਾ, ਚਾਹੇ ਦਿੱਲੀ ਅੰਦੋਲਨ ਪਹਿਲਾਂ ਸੀ, ਜਿਹੜਾ ਪੰਜਾਬ ਦੇ ਅੰਦਰ ਸ਼ਹੀਦ ਹੋਇਆ, ਉਹਨਾਂ ਦਾ ਮੁਆਵਜ਼ਾ ਔਰ ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ। ਉਹਦੇ ਚ ਮਜ਼ਦੂਰਾਂ ਦੀ 200 ਦਿਨ ਨਰੇਗਾ, 700 ਰੁਪਈਆ ਦਿਹਾੜੀ।